ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਪਹਿਲੋਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਭਾਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹੋਰਨਾਂ ਸੰਗਤਾਂ ਦੇ ਕੋਲ ਵੀ ਬਾਬਾ ਜੀ ਦੇ ਬਚਨ ਪਹੁੰਚ ਸਕਣ। ਸੋ ਵਾਹਿਗੁਰੂ, ਅਪ੍ਰੈਲ ਉੱਨੀ ਸੌ ਅੱਸੀ ਦੀ ਗੱਲ ਹੈ। ਜੋੜਾ ਛਤਰਾਂ ਪਿੰਡ ਤੋਂ ਇੱਕ ਪਰਿਵਾਰ ਟਾਂਗੇ ਉੱਤੇ ਆਪ ਜੀ ਦੇ ਦਰਸ਼ਨ ਕਰਨ ਆਇਆ। ਹੋਰ ਜੀਆਂ ਤੋਂ ਇਲਾਵਾ ਇੱਕ ਉੱਨੀ ਵੀਹ ਸਾਲ ਦਾ ਜਵਾਨ ਮੁੰਡਾ ਵੀ ਸੀ, ਜਿਸ ਨੂੰ ਉਹਨਾਂ ਦੇ ਪਰਿਵਾਰ ਨੇ ਚੁੱਕ ਕੇ ਟਾਂਗੇ ਤੋਂ ਲਾਹਿਆ ਅਤੇ ਸੰਤਾਂ ਦੇ ਚਰਨਾਂ ਲਾਗੇ ਲਿਟਾ ਦਿੱਤਾ। ਆਲੇ ਦੁਆਲੇ ਬੈਠੀ ਸੰਗਤ ਨੇ ਉਸ ਬੱਚੇ ਵੱਲ ਬੜੀ ਹਮਦਰਦੀ ਅਤੇ ਪਿਆਰ ਨਾਲ ਵੇਖਿਆ। ਪਰਿਵਾਰ ਨੇ ਸੰਤਾਂ ਨੂੰ ਫਤਿਹ ਬੁਲਾਈ। ਉਸ ਲੜਕੇ ਦਾ ਦਾਦਾ ਬਾਬਾ ਜੀ ਦੇ ਅੱਗੇ ਹੋ ਕੇ ਬੱਚੇ ਦੀ ਤੰਦਰੁਸਤੀ ਲਈ ਅਰਜ਼ੋਈ ਕਰਨ ਲੱਗਾ। ਬਾਬਾ ਜੀ ਅੰਤਰ ਆਤਮੇ ਪੂਰੀ ਤਰ੍ਹਾਂ ਲਵਲੀਨ ਬੈਠੇ ਸਨ। ਉਹਨਾਂ ਨੇ ਕੋਈ ਉੱਤਰ ਨਹੀਂ ਦਿੱਤਾ। ਉਹ ਬਜ਼ੁਰਗ ਪਿੱਛੇ ਹੋ ਕੇ ਬਹਿ ਗਿਆ ਅਤੇ ਉਹਦੀਆਂ ਅੱਖਾਂ ਵਿੱਚੋਂ ਅੱਥਰੂ ਵਗ ਰਹੇ ਸਨ। ਉਹਦੀ ਚਿੱਟੀ ਦਾੜ੍ਹੀ ਹੰਝੂਆਂ ਦੇ ਨਾਲ ਭਿੱਜੀ ਹੋਈ ਸੀ। ਕਹਿੰਦੇ ਹਨ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਪੁੱਤਰਾਂ ਨਾਲੋਂ ਪੋਤਰੇ ਵਧੇਰੇ ਪਿਆਰੇ ਲੱਗਦੇ ਹਨ। ਇੱਕ ਸੇਵਾਦਾਰ ਰੂਪ ਸਿੰਘ, ਜੋ ਹਰ ਵੇਲੇ ਡੇਰੇ ਰਹਿ ਕੇ ਸੰਤਾਂ ਦੇ ਹੁਕਮ ਅਨੁਸਾਰ ਦੱਸੀ ਹੋਈ ਸੇਵਾ ਕਰਦਾ ਰਹਿੰਦਾ, ਉਹ ਉਸ ਬਜ਼ੁਰਗ ਕੋਲ ਆਇਆ ਤੇ ਸਾਰਾ ਦੁੱਖ ਪੁੱਛਿਆ। ਉਸ ਮੁੰਡੇ ਦੇ ਇਲਾਜ ਲਈ ਕੋਈ ਡਾਕਟਰ ਨਹੀਂ ਸੀ ਛੱਡਿਆ। ਮੀਂਹ ਵਾਂਗੂ ਪੈਸਾ ਲੱਗਾ, ਪਰ ਕਿਤਿਓਂ ਖੈਰ ਨਾ ਪਈ। ਉਸ ਨੂੰ ਕਿਸੇ ਫਕੀਰ ਨੇ ਪਕੜ ਰੱਖਿਆ ਸੀ ਤੇ ਮੁੰਡਾ ਸੁੱਕ ਕੇ ਤੀਲਾ ਹੋ ਗਿਆ, ਉਹ ਬੈਠ ਵੀ ਨਹੀਂ ਸੀ ਸਕਦਾ।
ਹੁਣ ਰੂਪ ਸਿੰਘ ਨੇ ਸੰਤਾਂ ਨੂੰ ਬੇਨਤੀ ਕੀਤੀ ਕਿ ਕੱਲਾ ਕੱਲਾ ਬੂਟਾ ਹੈ, ਬਹੁਤ ਖਰਾਬ ਹੋ ਗਿਆ, ਕਿਰਪਾ ਕਰੋ, ਖੈਰ ਪਾ ਦਿਓ ਜ਼ਿੰਦਗੀ ਦੀ। ਬਾਬਾ ਜੀ ਨਹੀਂ ਬੋਲੇ। ਦੂਜੀ ਵਾਰੀ ਫੇਰ ਭਾਈ ਰੂਪ ਸਿੰਘ ਨੇ ਬੇਨਤੀ ਕੀਤੀ, ਪਰ ਬਾਬਾ ਜੀ ਲਵਲੀਨ ਰਹੇ। ਤੀਜੀ ਵਾਰੀ ਰੂਪ ਸਿੰਘ ਨੇ ਬਾਬਾ ਜੀ ਦੇ ਮੋਢੇ ਤੇ ਹੱਥ ਰੱਖਿਆ ਤੇ ਫਿਰ ਚਰਨਾਂ 'ਚ ਖਲੋ ਕੇ ਬੇਨਤੀ ਕੀਤੀ, ਬੂਟਾ ਚੰਗਾ ਹੈ, ਕੱਲਾ ਕੱਲਾ ਹੈ, ਕਿਰਪਾ ਕਰੋ, ਵੇਲ ਤੁਰੀ ਰਹੇ। ਫਕੀਰ ਨੇ ਬਹੁਤ ਮਰੋੜ ਦਿੱਤਾ ਇਹਨੂੰ। ਤੇ ਹੁਣ ਸੰਤਾਂ ਨੇ ਉਹਦੀ ਬੇਨਤੀ ਸੁਣੀ ਤੇ ਕਹਿਣ ਲੱਗੇ, ਜਾ ਅੰਦਰੋਂ ਹਾਰ ਲੈ ਕੇ ਆ। ਕੁਟੀਆ ਦੇ ਵਿੱਚ ਹਾਰ ਕਿੱਥੋਂ ਆਉਣਾ? ਸਾਰੇ ਚੁੱਪਚਾਪ ਵੇਖਣ ਲੱਗੇ ਕਿ ਕੁਟੀਆ ਵਿੱਚ ਹਾਰ ਕਿੱਥੇ? ਪਰ ਰੂਪ ਸਿੰਘ ਸੰਤਾਂ ਦੇ ਕੌਤਕ ਰੋਜ਼ ਵੇਖਦਾ ਸੀ। ਉਹ ਕੁਟੀਆ ਵੱਲ ਤੁਰ ਪਿਆ ਜਿੱਥੇ ਬਾਬਾ ਜੀ ਬੰਦਗੀ ਕਰਦੇ ਹੁੰਦੇ ਸਨ। ਅੰਦਰ ਗਿਆ ਤਾਂ ਤਖਤ ਪੋਸ਼ ਤੇ ਕਲੀਆਂ ਦਾ ਇੱਕ ਹਾਰ ਪਿਆ ਸੀ। ਲਿਆ ਕੇ ਉਸਨੇ ਸੰਤਾਂ ਦੇ ਹੱਥ ਫੜਾ ਦਿੱਤਾ ਤੇ ਬਾਬਾ ਜੀ ਨੇ ਉਹ ਹਾਰ ਫੜ ਕੇ ਉਸ ਮੁੰਡੇ ਨੂੰ ਆਵਾਜ਼ ਦਿੱਤੀ, ਆਖਣ ਲੱਗੇ, ਚੱਲ ਉੱਠ ਕੇ ਬਹਿ। ਪਰ ਮੁੰਡਾ ਨਾ ਉੱਠਿਆ, ਉੱਠਣ ਜੋਗਾ ਹੀ ਨਹੀਂ ਸੀ। ਦੂਜੀ ਵਾਰੀ ਬਾਬਾ ਜੀ ਨੇ ਫੇਰ ਕਿਹਾ, ਉਸ ਮੁੰਡੇ ਕੋਲੋਂ ਦੂਜੀ ਵਾਰੀ ਵੀ ਨਾ ਉੱਠਿਆ ਗਿਆ। ਹੁਣ ਤੀਜੀ ਵਾਰੀ ਸੰਤਾਂ ਨੇ ਆਪਣੇ ਸੱਜੇ ਪੈਰ ਨਾਲ ਥੋੜ੍ਹੀ ਜਿਹੀ ਠੋਕਰ ਉਸ ਨੂੰ ਮਾਰੀ। ਠੋਕਰ ਲੱਗਣ ਦੀ ਦੇਰ ਸੀ ਕਿ ਮੁੰਡਾ ਉੱਠ ਕੇ ਬੈਠ ਗਿਆ। ਪਹਿਲਾਂ ਤਾਂ ਬਾਬਾ ਜੀ ਨੇ ਜਿਹੜਾ ਫਕੀਰ ਉਹਦੇ ਮਗਰ ਲੱਗਾ ਸੀ, ਉਸ ਨੂੰ ਬੜੇ ਗੁੱਸੇ ਨਾਲ ਕਿਹਾ, ਸੂਰਾ, ਇਹਨੂੰ ਛੱਡਦਾ ਕਿਉਂ ਨਹੀਂ? ਬੜੇ ਗੁੱਸੇ ਦੇ ਨਾਲ ਉਸ ਵੱਲ ਦੇਖਿਆ। ਫਿਰ ਆਪ ਕਿਰਪਾ ਦ੍ਰਿਸ਼ਟੀ ਦੇ ਵਿੱਚ ਆਏ ਤੇ ਉਹ ਕਲੀਆਂ ਦਾ ਹਾਰ ਉਸ ਮੁੰਡੇ ਦੇ ਗਲ ਵਿੱਚ ਪਾ ਦਿੱਤਾ ਤੇ ਨਾਲ ਹੀ ਬਚਨ ਕੀਤਾ, ਬਾਬਾ ਨਾਨਕ ਭਲੀ ਕਰੇਗਾ, ਵੈਸ਼ਨੋ ਬਿਰਤੀ ਦਾ ਪਹਿਰਾ ਘਰ ਵਿੱਚ ਰੱਖੋ, ਵੱਧ ਤੋਂ ਵੱਧ ਬਾਣੀ ਪੜ੍ਹੋ। ਅਸੀਂ ਕਿਸੇ ਫਕੀਰ ਨੂੰ ਮਾੜਾ ਨਹੀਂ ਕਹਿੰਦੇ, ਪਰ ਕਿਸੇ ਅੱਗੇ ਨੱਕ ਵੀ ਨਹੀਂ ਰਗੜਦੇ। ਇੱਕ ਬਾਬੇ ਨਾਨਕ ਦੇ ਯਾਰ ਬਣ ਕੇ ਰਹਿਣਾ ਹੈ। ਬਾਬੇ ਨਾਨਕ ਦਾ ਦਰ ਸਭ ਤੋਂ ਉੱਚਾ, ਸਭ ਤੋਂ ਸੁੱਚਾ। ਇੰਨੇ ਬਚਨ ਕਰਕੇ ਆਖਣ ਲੱਗੇ, ਸਭ ਨੂੰ ਲੱਸੀ ਛਕਾਓ।
ਸੋ ਬਾਬਾ ਜੀ ਦੀ ਕਿਰਪਾ ਅਨੁਸਾਰ ਉਹ ਮੁੰਡਾ ਬਿਲਕੁਲ ਠੀਕ ਹੋ ਗਿਆ ਤੇ ਉਹ ਅੱਜ ਵੀ ਘੁੰਮਣੀ ਡੇਰੇ ਝਾੜੂ ਬਰਦਾਰ ਬਣ ਕੇ ਸੇਵਾ ਕਰਦਾ ਹੈ। ਸੋ ਬਾਬਾ ਜੀ ਦੇ ਕੌਤਕ ਕਹਿਣ ਕਥਨ ਤੋਂ ਬਾਹਰੇ ਹਨ। ਸੋ ਆਓ ਆਪਾਂ ਵੀ ਉਹਨਾਂ ਦੇ ਬਚਨਾਂ ਦੇ ਉੱਪਰ ਚੱਲੀਏ, ਮਲਪਾ ਖਾਣੇ ਤਿਆਗ ਕਰਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਅਤੇ ਸਵਾਸਾਂ ਨੂੰ ਸਫਲਿਆ ਕਰੀਏ। ਸੋ ਇੱਥੇ ਸਾਡੇ ਨਾਲ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।